ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦਿਖਾਵਾਂਗੇ ਦੋ ਬੈੜਾਂ ਗੱਬਣਾ ਤੇ ਇੱਕ ਤਾਜੀ ਸੂਈ ਵੀ ਜਰਸੀ। ਡਿਟੇਲ ਵੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਢਿੱਲੋਂ ਛਿਆਸੀ ਨੌ ਨੌਂ ਨੌ ਨੌਂ ਸੱਤ ਸੌ।
ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਹਾਂ,
ਪਹਿਲਾ ਨੰਬਰ ਆਪਾਂ ਜਰਸੀ ਦੇਖੀ ਨਾ, ਸੂਈ ਕਿਹੜਾ ਸੂਆ ਸੂਈ ਹੈ?
ਇਹ ਢਿੱਲੋਂ ਪਲੂਣ ਸੂਈ ਆ ਬਾਈ।
ਕੈ ਕੁ ਦਿਨ ਹੋ ਗਏ?
ਸੂਈ ਨੂੰ ਹੋ ਗਏ ਚਾਰ ਪੰਜ ਕੁ ਦਿਨ।
ਜੇਰ ਜੂ ਰੋਕਿਆ?
ਜੇਰ ਜੂ ਰੋਕਿਆ ਜਮਾ ਤੇ ਮੂੰਹ ਤੋਂ ਚਾਰ ਦੰਦ ਹੀ ਆ ਜੀ।
ਪਹਿਲਾ ਸੂਆ ਪਲੂਣ ਸੂਈ ਹੈ।
ਹਾਂ, ਪਲੂਣ ਸੂਈ ਆ।
ਕਿੰਨਾ ਕੁ ਦੁੱਧ ਹਾਜ਼ਰ?
ਦੁੱਧ ਹੁਣ ਹੋ ਗਈ ਢਿੱਲੋਂ ਬਾਰਾਂ ਤੇਰਾਂ ਕਿਲੋ।
ਬਾਰਾਂ ਲੀਟਰ ਮੈਨ ਵਾਲਾ ਹੈਗਾ।
ਹਾਂ, ਬਾਰਾਂ ਕੁ ਮਹੀਨੇ।
ਤੇ ਚੋਣ ਚਵਾ ਧਾਰਾ ਓਕੇ ਆ?
ਮੈਂ ਕਿਹਾ ਇੱਕ ਨੰਬਰ ਆਪਾਂ ਮਾਰ ਕੇ ਦਿਖਾ ਦੇ।
ਠੀਕ ਹੈ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਇੱਥੇ ਬਹਿ ਜਾਓ ਹਨਾ।
ਨਾ ਨਾ, ਲੋੜ ਹੀ ਨਹੀਂ ਬਾਈ।
ਸੋ ਧਾਰਾ ਵਗੈਰਾ ਦੇਖੋ, ਪੂਰੀਆਂ ਸਾਫ ਸੁਥਰੀਆਂ, ਮੋਟਾ ਚੋਣਾ ਜਾਵਾਂ ਹਨਾ।
ਪੂਰਾ ਵਧੀਆ
ਮਗਰ ਰਸਨਾ ਜੀ ਧਾਰਾ ਮਾਰਦੀ ਤੇ ਬਾਕੀ ਦੁੱਧ ਵੀ ਬਰਫ ਵਰਗਾ ਚਿੱਟਾ ਜਾਵਾਂ।
ਜਮਾ ਬਾਈ।
ਸੋ ਧਾਰਾ ਵੇਖੋ, ਚੋਣ ਚਵਾ ਦੀ ਇੱਕ ਨੰਬਰ ਆ। ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਜੀ?
ਦੁੱਧ ਦੇ ਸਤਾਰਾਂ ਅਠਾਰਾਂ ਕਿਲੋ ਢਿੱਲੋਂ ਪਲੂਣੀ।
ਆਪਾਂ ਜੱਟ ਸੌਦਾ ਲਈਓ, ਸੋਲਾਂ ਤੋਂ ਪਾਰ ਵਾਲੀ ਹੈਗੀ।
ਸੋਲਾਂ ਮੰਨ ਲਖਾ, ਸੋਲਾਂ ਤੋਂ ਭਾਅ।
ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ ਮੁੱਲ ਕਰਦੇ ਆ ਪੈਂਹਠ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਹਾਂ, ਮਾਨਤਾਨ ਕਰ।
ਧੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ ਤੇ ਬਾਕੀ ਸ਼ਾਈਨਿੰਗ ਸੂਨਿੰਗ ਬਹੁਤ ਆ। ਸੋ ਬਰੀਡ ਵਗੈਰਾ ਦੇਖੋ, ਮੂੰਹ ਮੱਥਾ ਚੰਗਾ ਪੂਰਾ, ਕੰਨ ਨਿੱਕਾ ਨਿੱਕਾ ਤੇ ਪੂਰੀ ਬੋਦੀ ਵਾਲੀ ਬੈੜ ਆ ਜਮਾ।
ਹਾਂ
ਦੰਦੋ ਚੌਕੀ ਆ ਹਨਾ?
ਹਾਂ, ਚਾਰ ਦੰਦ।
ਬਸ ਕੋਈ ਚੱਕਰ ਨਹੀਂ ਫਿਰ, ਕੋਈ ਚੱਕਰ ਨਹੀਂ। ਸੋ ਮੂੰਹ ਮੱਥਾ ਦੇਖੋ, ਕੰਨ ਜਾਤ ਚੰਗੀ ਆ। ਪੈਂਹਠ ਹਜ਼ਾਰ ਰੁਪਏ ਕੀਮਤ ਆ, ਦੁੱਧ ਸੋਲਾਂ ਸਤਾਰਾਂ ਕਿਲੋ ਦੇ ਦੇਣਾ। ਠੰਡੀ ਸੀਲ ਬਰਫ ਵਰਗੀ, ਰਾਜੀ ਸਮੀ ਬੜੀ ਬਹੁਤ ਆ।
ਬਾਕੀ ਬੂਥੀ ਬਾਤੀ ਬਹੁਤ ਹੈ।
ਕੱਦ ਕਾਠ ਵੀ ਚੰਗਾ ਤੇ ਬੇਲ ਬੂਲ। ਸੋ ਮੂੰਹ ਮੱਥਾ ਦੇਖੋ,
ਬਾਕੀ ਪਲੀ ਵੀ ਇੱਧਰਲੀ ਹੈ ਢਿੱਲੋਂ, ਉੱਧਰਲੀ ਨਹੀਂ ਹੈਗੀ ਬਸ।
ਸ਼ਾਈਨਿੰਗ ਸੋਹਣੀ ਬਹੁਤ ਆ ਕਲਰ ਦੇ ਹਨਾ।
ਹੂੰ
ਸੋ ਥਣ ਲੇਵਾ ਸੋਹਣਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਤੇ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜੀ।
ਹਾਂ ਵੀ ਕਰਾਂਗੇ ਮਾਨ।
ਬੱਚਾ ਆ ਗਿਆ ਮੇਲ ਗਾਫ ਹਨਾ?
ਹਾਂ, ਬਸ ਆ ਬਈ ਮਾਨ।
ਬੱਚਾ ਇਹਦੇ ਵਿੱਚ ਆ। ਸੋ ਥਣ ਦੇਖੋ ਨੇੜੇ ਤੋਂ, ਪੂਰਾ ਸੋਹਣਾ ਮੁੱਠੀ ਵਾਲਾ ਥਣ, ਸਾਫ ਸੁਥਰਾ ਜਮਾ। ਅੱਗੇ ਪਿੱਛੇ
ਪੂਰਾ ਮੈਂ ਕਿਹਾ ਜਿਵੇਂ ਮਰਜ਼ੀ ਕਰੀ ਦਾ ਵਧੀਆ। ਬਾਕੀ ਟਾਈਮ ਵੀ ਕਿਹੜਾ ਹੋਇਆ ਬਈ ਢਿੱਲੋਂ, ਹੁਣ ਤਾਂ ਚਾਹੀਦਾ।
ਠੀਕ ਆ। ਅੱਗੇ ਦੋ ਨੰਬਰ ਜਿਹੜੀ ਡੱਬੀ ਬੱਚੀ ਦੇਖੀ ਜਾਂਦੇ, ਕਹਿ ਕਿੰਨੇ ਲੈ ਜੂਗੀ ਇਹ?
ਦੂਜਾ ਸੂਆ ਸੂੰਦੀ ਆ ਬਈ ਢਿੱਲੋਂ। ਲੈ ਲੈ ਜੂ ਹਜੇ ਮੰਨ ਕੇ ਚੱਲ ਇਹ ਅੱਠ ਨੌ
ਅੱਠ ਕੁ ਦਿਨ ਬਾਕੀ। ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਦੇ ਦੂ ਵੀਹ ਕਿਲੋ ਬਈ।
ਠੀਕ ਹੈ, ਭਾਅ ਇਹਦਾ ਕੀ ਆ?
ਇਹਦਾ ਵੀ ਪੈਂਹਠ ਹਜ਼ਾਰ ਹੀ ਆ, ਬਸ ਲੈਣ ਦੇਣੀ ਹੈ।
ਠੀਕ ਹੈ, ਤੇ ਕੱਢ ਜੂ ਅੱਠ ਦਿਨ ਹਨਾ?
ਹਾਂ, ਅੱਠ ਦਿਨ ਕੱਢ ਜੂ।
ਧੋਰੀ ਬਾਹਰ ਨਾ। ਸੋ ਦੂਜੇ ਨੰਬਰ ਤੇ ਡੱਬੀ ਵੈੜ ਦੇਖੀ ਜਾਂਦੇ ਆਪਾਂ, ਜਿੰਦ ਜਾਨ ਬਹੁਤ ਆ ਵੈੜ ਤੇ, ਸਾਫ ਸੁਥਰੀ ਤੇ ਦੂਜਾ ਸੂਆ ਸੂੰਦੀ ਆ।
ਚਵਾਈ ਚੂਈ ਬਹੁਤ ਚੰਗੀ ਢਿੱਲੋਂ, ਸੀਲ ਠੰਡੀ ਬਥੇਰੀ ਹੈਗੀ।
ਤੇ ਪੈਂਹਠ ਹਜ਼ਾਰ ਕੀਮਤ ਆ ਤੇ ਨਾਲਾ ਨੂੜਾ ਹਵਾਨੇ ਤੇ ਬਹੁਤ ਆ ਹਨਾ।
ਹਾਂ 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 ਅੱਜ ਦਾ ਭਾਈ ਪੈਂਹਠ ਆ, ਤਿਆਰ ਹੋਈ ਦਾ ਤਾਂ ਕੁਝ ਹੋਰ ਗੱਲ।
ਇੱਕ ਹਫ਼ਤਾ ਸੂਣ ਚ ਬਾਕੀ, ਕੱਦ ਕਾਠ ਮੂੰਹ ਮੱਥਾ ਜਿੰਦ ਜਾਨ ਵਾਲੇ ਪਾਸੇ ਓਕੇ ਆ। ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਸੋ ਜਾਤ ਬਰੀਡ ਦੇਖੋ ਇਹਦੀ, ਕੰਨ ਨਿੱਕਾ ਨਿੱਕਾ ਤੇ ਲੇਵਾ ਦੇਖੋ ਅੱਗੇ ਪਿੱਛੇ ਦਾ ਹਵਾਨਾ ਕੱਢਣਾ।
ਵਜਨ ਵਜਨ ਬਹੁਤ ਆ, ਪਲੀ ਵੀ
ਤੇ ਥਣ ਬਿਲਕੁਲ ਮੁੱਠੀ ਵਾਲਾ ਸਾਫ ਸੁਥਰਾ ਹੱਥੀ ਚਵਾਈ ਵਾਲਾ ਥਣ ਆ। ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਰਹਿ ਗਿਆ, ਵੀਹ ਕੁ ਕਿਲੋ ਦੁੱਧ ਆਰਾਮ ਨਾਲ ਪਾ ਦੇਣਾ। ਤੇ
ਬਾਕੀ ਥਣ ਦੇਖ ਲੈ ਢਿੱਲੋਂ, ਨੇੜ ਤੋਂ ਦਿਖਾ ਦੇ, ਥਣ ਬਹੁਤ ਚੰਗਾ।
ਹਵਾਨਾ ਅੱਗੇ ਪਿੱਛੇ ਦੱਸੋ, ਦੇਖੋ
ਥਣ ਦੇਖ ਲੈ ਕੱਲਾ ਕੱਲਾ ਪਿਆ, ਦਿਖਾ ਦੇ ਨੇੜ ਤੋਂ, ਕੁਛ ਨਹੀਂ ਕਹਿੰਦੀ, ਪੂਰੀ ਸੀਲ ਠੰਡ।
ਪੂਰਾ ਸਾਫ ਸੁਥਰਾ ਥਣ ਹਨਾ।
ਹਾਂ,
ਤੇ ਅੱਗੇ ਤਿੰਨ ਨੰਬਰ ਤੇ ਆਪਾਂ ਦੇਖੇ ਨੇ ਗਰਲੈਂਡੋ,
ਇਹ ਗਰਲੈਂਡੋ ਬਈ ਦੂਜੇ ਸੂਏ ਸੂੰਦੀ ਹੈ।
ਕਿਆ ਇੱਕ ਦਿਨ ਕੱਢਦੀ ਐ ਇਹ?
ਲੈ ਲੈ ਜੀ ਬਈ ਦਸ ਵਜੇ ਆਪਾਂ ਪੰਜ ਸੱਤ ਦਿਨ ਕਹਿ ਕੇ ਦੇ ਦਈਏ, ਕੋਈ ਫਾਇਦਾ ਨਹੀਂ।
ਦਸ ਦਿਨ ਸੂਣ ਚ ਬਾਕੀ, ਤੇ ਥਣ ਪੂਰਾ ਮੋਟਾ ਲੱਗਿਆ ਵਾ ਨਾ।
ਹਾਂ, ਪੂਰਾ ਬਈ।
ਠੀਕ ਆ, ਸਵਾਦ ਆ ਜਾਏ ਕੋਈ ਚੋਣ ਦਾ।
ਚਵਾਈ ਦੇਖ ਲੈ ਲੈ, ਇੱਕ ਨੰਬਰ ਹੋ, ਇੱਕ ਨੰਬਰ।
ਧਾਰਾ ਧੂਰਾ ਦੇ ਇੱਕ ਨੰਬਰ। ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਢਿੱਲੋਂ ਦਊਗੀ ਚੌਵੀ ਪੱਚੀ ਕਿਲੋ ਬਈ।
ਠੀਕ ਹੈ, ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ ਫੋਨ ਤੇ ਕਰਦੇ
ਠੀਕ ਆ, ਰੇਟ ਇਹਦਾ ਫੋਨ ਤੇ ਹੋਊਗਾ। ਤੇ ਦੁੱਧ ਚੌਵੀ ਪੱਚੀ ਕਿਲੋ ਪਾ ਦੋ, ਤੇ ਭਾਅ ਵੀ ਪੂਰਾ ਫੈਟ ਵਾਲਾ ਹਨਾ।
ਮੌਜ ਨਾਲ ਮੌਜ ਨਾਲ ਬਈ, ਪੂਰਾ ਫੈਂਟ ਵਾਲਾ। ਬਾਕੀ ਥਣ ਦਿਖਾ ਦੇ ਢਿੱਲੋਂ, ਜਿਹਾ ਥਣ ਨਹੀਂ ਮਿਲਦਾ। ਬਾਕੀ ਢਿੱਲ ਢੁੱਲ ਬਹੁਤ ਪਈ ਆ ਬਈ, ਲੈ ਮੌਜ ਨਾਲ ਮੌਜ ਨਾਲ ਵੀ ਦੇਖ ਲੈ।
ਕੱਢ ਜੂ ਦਸ ਦਿਨ ਆਰਾਮ ਨਾਲ। ਸੋ ਅੱਠ ਦਸ ਇਹਨੇ ਆਰਾਮ ਨਾਲ ਲੈ ਜਾਣੇ।
ਦਸ ਦਿਨਾਂ ਨੂੰ ਲੇਵਾ ਦੇਖੀ ਕਿੱਥੇ ਬਣਦਾ ਇਹਨੂੰ।
ਧੋਰੀ ਬਾਹਰ ਨਾਲ। ਸੋ ਲੇਵਾ ਦੇਖੋ, ਪਲਾਈ ਪਲੂਈ ਬਹੁਤ ਪਈ ਆ, ਦਸ ਦਿਨ ਆਰਾਮ ਨਾਲ ਕੱਢ ਜਾਣੇ ਆ। ਤੇ ਥਣ ਦੂਰਾ ਗੁੱਲੇ ਵਾਲਾ ਲੱਗਿਆ ਵਾ ਜਮਾ, ਤੇ ਗਰਲਾਈਂਡੋ ਵਾਲਾ ਥਣ ਜਮਾ, ਗਰਲਾਈਂਡੋ ਤੇ ਪਿਓਰ ਆਹ ਥਣ ਹੁੰਦਾ ਲੱਗਿਆ ਵਾ।
ਬਾਕੀ ਕੱਦ ਫੁੱਲ ਆ ਬਈ
ਠੀਕ ਹੈ, ਸੋ ਕੱਦ ਕਾਠ ਪੂਰਾ ਓਕੇ ਆ, ਜਿੰਦ ਜਾਨ। ਤੇ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀਆਂ ਦਿਖਾਈ ਦਿੰਦੀਆਂ, ਤੇ ਭਾਰੀ ਪੂਰੀ ਪਲੀ ਵੀ ਬਹੁਤ ਜ਼ਿਆਦਾ। ਪਿੱਠ ਪੁੱਠ ਦੀ ਬਣਤਰ ਕੁਆਲਿਟੀ ਦੇਖੋ, ਬਿਲਕੁਲ ਮੱਝਾਂ ਨਾਲ ਦੀ ਪਈ ਆ।
ਪੂਰੀ ਬਈ ਸੰਮੀ।
ਤੇ ਦੁੱਧ ਵੀ ਇਹਨੇ ਫੈਟ ਵਾਲਾ ਪਾਉਣਾ, ਰੇਟ ਇਹਦਾ ਫੋਨ ਤੇ ਹੋਊਗਾ। ਦਸ ਦਿਨ ਸੂਣ ਦੇ ਵਿੱਚ ਲੈਂਦੀ ਪਈ ਆ, ਕੱਦ ਬੇਲ ਚੰਗੀ ਆ। ਤੇ ਤਿੰਨ ਨਗ ਦਿਖਾਤੇ ਆਪਾਂ ਤੁਹਾਨੂੰ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਵੀਡੀਓ ਦੇਖਣ ਲਈ।